ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਆਰੇ ਦੋਸਤੋ, ਅੱਜ ਮੈਂ ਇੱਥੇ ਆਪਣੇ europe ਦੇ tour ਦੌਰਾਨ italy ਦਾ ਬੜਾ ਹੀ ਖੂਬਸੂਰਤ, ਬਹੁਤ ਹੀ ਸੋਹਣਾ ਅਤੇ ਸੈਲਾਨੀ ਘੁੰਮਣ ਫਿਰਨ ਦੇ ਨਜ਼ਰੀਏ ਤੋਂ ਜਿਹੜਾ ਇਹ ਸ਼ਹਿਰ ਹੈ Venice, ਇਹ ਸ਼ਹਿਰ ਵਿੱਚ ਘੁੰਮਣ ਫਿਰਨ ਦੇ ਵਾਸਤੇ ਆਏ ਹਾਂ। ਇਸ ਸ਼ਹਿਰ ਦਾ ਅੰਗਰੇਜ਼ੀ ਦਾ ਨਾਮ Venice ਹੈ ਅਤੇ ਇਹਨੂੰ ਇਟਾਲੀਅਨ ਭਾਸ਼ਾ ਵਿੱਚ Venezia ਸੈਂਟਾ ਲੂਸੀਆ ਇਹਨੂੰ ਕਹਿੰਦੇ ਨੇ, ਅਤੇ ਦੇਸੀ ਆਪਣੇ ਬੰਦੇ ਜਿਹੜੇ ਪੰਜਾਬੀ ਹੈ, ਸਿੱਧੀ ਭਾਸ਼ਾ ਵਿੱਚ ਉਹਨੂੰ ਪਾਣੀ ਵਾਲਾ ਸ਼ਹਿਰ ਵੀ ਕਹਿ ਦਿੰਦੇ ਨੇ। ਅਤੇ ਇਹ ਬਹੁਤ ਹੀ ਖੂਬਸੂਰਤ, ਬੜਾ ਪੁਰਾਣਾ ਸ਼ਹਿਰ ਹੈ। ਇਹ ਸ਼ਹਿਰ ਜੇ ਇਤਿਹਾਸ ਵੇਖੀਏ ਤਾਂ ਲਗਭਗ ਦਸਵੀਂ ਸਦੀ ਦੇ ਵਿੱਚ ਇਹ ਸ਼ਹਿਰ ਵਸਾਇਆ ਗਿਆ ਅਤੇ italy ਦਾ ਇਹ ਹੁਣ ਉੱਤਰ ਅਤੇ ਪੂਰਬੀ ਇਲਾਕਾ ਜਿਹੜਾ ਤੱਟ ਹੈ, ਅਰੇਬੀਅਕ ਸੀ, ਜਿਹੜਾ ਐਰੇਡੀਅਕ ਸੀ, ਉਸ ਦੇ ਸਮੁੰਦਰ ਦੇ ਤੱਟ ਦੇ ਉੱਤੇ ਉੱਤਰ ਪੂਰਬੀ ਜਿਹੜਾ ਇਲਾਕਾ ਹੈ italy ਦਾ, ਉੱਥੇ ਇਹ ਸ਼ਹਿਰ ਵਸਿਆ ਹੋਇਆ ਹੈ। Venice ਜ਼ਿਲ੍ਹੇ ਦੀ ਤਾਂ ਰਾਜਧਾਨੀ ਹੈ। ਇਹਦੀ ਆਬਾਦੀ ਜਿਹੜੀ Venice ਜ਼ਿਲ੍ਹੇ ਦੀ ਸਾਰੀ ਹੈ, ਉਹ ਦੋ ਲੱਖ ਅਠਵੰਜਾ ਕੁ ਹਜ਼ਾਰ, ਦੋ ਹਜ਼ਾਰ ਵੀਹ ਦੀ ਜਨਗਣਨਾ ਦੇ ਮੁਤਾਬਕ ਇਹਦੀ ਆਬਾਦੀ ਹੈ ਸਾਰੀ। ਇਸ ਸ਼ਹਿਰ ਦੀ ਆਬਾਦੀ ਇਕਵੰਜਾ ਕੁ ਹਜ਼ਾਰ ਹੈ। ਅਤੇ ਜਦੋਂ ਆਪਾਂ ਇਸ ਸ਼ਹਿਰ ਦੇ ਵਿੱਚ ਆ ਤੁਸੀਂ ਨਿਗਾਹ ਮਾਰੋਗੇ, ਘੁੰਮੋ ਫਿਰੋਗੇ, ਦੇਖੋਗੇ ਤਾਂ ਬਹੁਤ ਜਿਹੜੇ ਘਰ ਨੇ ਉਹ ਬੰਦ ਪਏ ਹੈ ਅਤੇ ਜ਼ਿਆਦਾਤਰ ਘਰਾਂ ਨੂੰ ਮੁਰੰਮਤ ਕਰਕੇ ਜਾਂ ਸੁਧਾਰ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੋਟਲਾਂ ਦਾ ਰੂਪ ਦਿੱਤਾ ਗਿਆ। ਅਤੇ ਜਿੰਨੇ ਵੀ ਇੱਥੇ ਕੰਮ ਕਰਨ ਕਰਨ ਵਾਲੇ ਹਨ, ਚਾਹੇ ਕੋਈ ਸਰਕਾਰੀ ਮਹਿਕਮਿਆਂ 'ਚ ਨੌਕਰੀਆਂ ਕਰਦੇ ਆ, ਹੋਟਲਾਂ ਵਿੱਚ ਨੌਕਰੀਆਂ ਕਰਦੇ ਆ, ਜਾਂ ਕਈਆਂ ਦੇ ਰੈਸਟੋਰੈਂਟ ਨੇ, ਦੁਕਾਨਾਂ ਨੇ, ਹੋਰ ਜਿਹੜਾ ਸਾਜੋ ਸਮਾਨ ਉਹ ਸਾਰਾ ਬਾਹਰੋਂ ਹੀ ਸਾਰੇ ਜਣੇ ਆਉਂਦੇ ਆ। ਅਤੇ ਇਹ ਥਾਂ ਥਾਂ ਦੇਖੋ ਚਰਚਾਂ, ਇਹ ਇੱਕ ਚਰਚ ਹੈ ਹੋਰ ਪੁਰਾਣੀ, ਬਹੁਤ ਸਾਰੀਆਂ ਚਰਚਾਂ ਨੇ ਇਸ ਸ਼ਹਿਰ ਦੇ ਵਿੱਚ। ਚਰਚਾਂ ਦੇ ਵਿੱਚ ਕੋਈ ਪ੍ਰਾਰਥਨਾ ਕਰਨ ਵਾਸਤੇ ਨਹੀਂ ਜਾਂਦਾ, ਲੇਕਿਨ ਜ਼ਿਆਦਾਤਰ ਲੋਕ ਇਸ ਚਰਚਾਂ ਨੇ ਇਹਨਾਂ ਚਰਚਾਂ ਨੂੰ ਘੁੰਮਣ ਫਿਰਨ ਆਉਂਦੇ ਆ ਅਤੇ ਟੂਰਿਸਟ ਪਲੇਸ ਹੀ ਇਹ ਚਰਚਾਂ ਬਣਾ ਦਿੱਤੀਆਂ ਗਈਆਂ, ਟਿਕਟਾਂ ਲਾਤੀਆਂ ਕਿਸੇ ਚਰਚ ਦੀ ਤਿੰਨ ਯੂਰੋ, ਕਿਸੇ ਦੀ ਪੰਜ ਯੂਰੋ, ਕਿਸੇ ਦੀ ਢਾਈ ਯੂਰੋ ਇੱਦਾਂ। ਇਹ ਵੇਖੋ, ਬਹੁਤ ਹੀ ਖੂਬਸੂਰਤ ਇਹ ਚਰਚ ਬਣੀ ਹੋਈ ਹੈ ਅਤੇ ਲੇਕਿਨ ਟਿਕਟ ਲੱਗੀ ਹੈ। ਜਿਹਨੇ ਅੰਦਰ ਜਾਣਾ, ਘੁੰਮਣਾ ਫਿਰਨਾ, ਦੇਖੋ। ਬਾਹਰੋਂ ਬਾਹਰੋਂ ਤੋਂ ਤਾਂ ਖੜ੍ਹੇ ਹੋ ਕੇ ਅਸੀਂ ਵੇਖ ਲਿਆ, ਅੰਦਰ ਨਹੀਂ ਗਏ। ਅਤੇ ਚਰਚਾਂ ਦੇ ਮਿਊਜ਼ੀਅਮ ਬਣਾ ਦਿੱਤੇ ਗਏ ਹੈ, ਟੂਰਿਸਟ ਪਲੇਸ ਬਣਾ ਦਿੱਤੇ ਗਏ। ਧਾਰਮਿਕ ਸਥਾਨ ਤਾਂ ਇਹ ਨਹੀਂ ਰਹਿ ਗਏ, ਇਹ ਸੈਲਾਨੀ ਥਾਂ ਬਣ ਗਏ ਨੇ ਹੁਣ, ਟੂਰਿਸਟ ਪਲੇਸ ਬਣ ਗਏ ਹੈ ਚਰਚਾਂ। ਅਤੇ ਇਹ ਬੜੀਆਂ ਖੂਬਸੂਰਤ ਚਰਚਾਂ ਨੇ, ਸ਼ਹਿਰ ਵਿੱਚ ਬੜੀਆਂ ਚਰਚਾਂ ਨੇ। ਇਸ ਸ਼ਹਿਰ ਦੇ ਵਿੱਚ ਛੋਟੇ ਵੱਡੇ ਜਿਹੜੇ ਛੋਟੀਆਂ ਕੈਨਾਲ, ਵੱਡੀਆਂ ਕੈਨਾਲ, ਦੋ ਤਿੰਨ ਵੱਡੀਆਂ ਕੈਨਾਲ ਨੇ। ਇੱਕ ਕੈਨਾਲ ਸਾਰੇ ਪਾਸੇ ਘੁੰਮਦੀ ਹੈ ਅਤੇ ਉਹ ਵੱਡੀ ਕੈਨਾਲ ਹੈ। ਉਹਦੇ ਵਿੱਚੋਂ ਛੋਟੀਆਂ ਗਲੀਆਂ ਦੇ ਵਾਸਤੇ ਕੈਨਾਲਾਂ ਕੋਈ ਹੋਰ ਛੋਟੀਆਂ ਛੋਟੀਆਂ ਕੱਢੀਆਂ ਗਈਆਂ ਨੇ। ਜਿੱਦਾਂ ਆਮ ਸ਼ਹਿਰਾਂ ਵਿੱਚ ਗਲੀਆਂ ਹੁੰਦੀਆਂ, ਵੱਡੇ ਰੋਡ ਹੁੰਦੇ ਆ, ਛੋਟੀਆਂ ਗਲੀਆਂ, ਫਿਰ ਉਹਨਾਂ ਤੋਂ ਛੋਟੀਆਂ ਗਲੀਆਂ। ਇਸ ਤਰ੍ਹਾਂ ਇਸ ਸ਼ਹਿਰ ਦੇ ਵਿੱਚ ਕੈਨਾਲ ਹੈਗੀਆਂ ਨੇ, ਗਲੀਆਂ ਵੀ ਹੈਗੀਆਂ, ਪਰ ਗਲੀਆਂ ਘੱਟ ਨੇ ਅਤੇ ਕੈਨਾਲ ਦੇ ਰਸਤੇ ਹੀ ਲੋਕ ਜ਼ਿਆਦਾ ਜਾਂਦੇ ਆਉਂਦੇ ਆ। ਉਹੀ ਇਸ ਸ਼ਹਿਰ ਦਾ ਮੁੱਖ ਆਕਰਸ਼ਣ ਹੈ। ਇਸ ਕਰਕੇ ਕੈਨਾਲ ਦੇ ਜ਼ਰੀਏ ਜਾਂਦੇ ਆਉਂਦੇ ਹੈ। ਅਤੇ ਤੁਸੀਂ ਘੁੰਮਣਾ ਤਾਂ ਪੈਦਲ ਘੁੰਮ ਸਕਦੇ ਹੋ। ਅਸੀਂ ਵੀ ਕੈਨਾਲ ਤੋਂ ਜਿਹੜਾ ਮਜ਼ਾ ਲਿਆ ਅਤੇ ਦੂਸਰੇ ਪਾਸੇ ਜਾਣ ਦਾ, ਜੇ ਅਸੀਂ ਜਾਣਾ ਹੁੰਦਾ ਦੂਜੇ ਪਾਸੇ ਤਾਂ ਬਹੁਤ ਜ਼ਿਆਦਾ ਘੁੰਮ ਕੇ ਉੱਪਰਲੇ ਪਾਸਿਓਂ ਉੱਧਰ ਦੀ ਸਾਨੂੰ ਜਾਣਾ ਪੈਣਾ ਸੀ, ਲੇਕਿਨ ਹੁਣ ਅਸੀਂ ਇੱਥੋਂ ਦੀ ਵਿੱਚ ਚਲੇ ਗਏ। ਦੋ ਯੂਰੋ ਸਾਡੇ ਤੋਂ ਇਹਨਾਂ ਨੇ ਲਏ। ਬਾਰਾਂ ਯਾਤਰੀ ਇਸ ਵਿੱਚ ਬਹਿ ਸਕਦੇ ਆ ਅਤੇ ਦੋ ਦੋ ਯੂਰੋ ਇੱਕ ਯਾਤਰੀ ਦੇ। ਸਾਰਿਆਂ ਨੂੰ ਇਹਨਾਂ ਨੇ ਘੁਮਾਇਆ ਅਤੇ ਅਸੀਂ ਦੂਜੇ ਪਾਸੇ ਫਿਰ ਜਾਣ ਲੱਗੇ ਫਿਰ ਪੈਦਲ। ਜਿੰਨਾ ਸ਼ਹਿਰ ਦੇਖਿਆ ਅਸੀਂ ਪੈਦਲ ਹੀ ਵੇਖਿਆ। ਅਤੇ ਵੈਸੇ ਕਹਿੰਦੇ ਵੀ ਨੇ ਕਿ ਜੇਕਰ ਤੁਸੀਂ ਕਿਸੇ ਸ਼ਹਿਰ ਨੂੰ, ਕਿਸੇ ਇਲਾਕੇ ਨੂੰ ਦੇਖਣਾ, ਗੌਰ ਦੇ ਨਾਲ ਘੁੰਮਣਾ ਫਿਰਨਾ ਹੈ, ਤਾਂ ਉਹਦਾ ਸਭ ਤੋਂ ਵਧੀਆ ਤਰੀਕਾ ਇਹੋ ਹੀ ਹੈ ਕਿ ਤੁਸੀਂ ਨਾ ਪੈਦਲ ਘੁੰਮੋ, ਜਾਂ ਉੱਥੇ ਦੀ ਪਬਲਿਕ ਟਰਾਂਸਪੋਰਟ ਯੂਜ਼ ਕਰੋ, ਜਾਂ ਫਿਰ ਪੈਦਲ ਘੁੰਮਣਾ ਚਾਹੀਦਾ। ਇਹ ਹੋਰ ਇੱਕ ਬੜੀ ਪੁਰਾਣੀ ਇੱਥੇ ਦੀ ਇਮਾਰਤ ਹੈ। ਦਸਵੀਂ ਸਦੀ ਦਾ ਇਹ ਦੇਖੋ ਸ਼ਹਿਰ ਬਣਿਆ ਅਤੇ ਕਈ ਚਾਰ ਸੌ ਸਾਲ, ਪੰਜ ਸੌ ਸਾਲ ਪੁਰਾਣੀਆਂ ਇਹ ਹੈਗੀਆਂ ਨੇ ਚ ਜਿਹੜੀਆਂ ਪੁਰਾਣੇ ਪੁਰਾਣੇ ਘਰ ਬਣੇ ਹੋਏ, ਬਹੁਤ ਪੁਰਾਣੇ ਪੁਰਾਣੇ ਘਰ ਸੰਭਾਲ ਕੇ ਰੱਖੇ। ਇਹ ਨਹੀਂ ਸਾਡੇ ਵਾਂਗੂ ਵੀ ਢਾਹ ਢਾਹ ਕੇ ਨਵੀਆਂ ਕੋਠੀਆਂ ਬਣਾ ਦਿਉ, ਨਵੀਆਂ ਬਿਲਡਿੰਗਾਂ ਬਣਾ ਦਿਉ। ਨਵੀਂ ਕੋਈ ਘਰ ਬਿਲਡਿੰਗ ਤਾਂ ਬਹੁਤ ਘੱਟ ਤੁਹਾਨੂੰ ਨਜ਼ਰ ਆਉਂਦੀ ਹੋਏਗੀ, ਸਾਰੇ ਪੁਰਾਣੇ ਪੁਰਾਣੇ ਹੀ ਹਨ। ਅਤੇ ਬਹੁਤੇ ਘਰਾਂ ਨੂੰ ਆਹ ਦੇਖੋ ਜਿੰਦੇ ਲੱਗੇ ਹੈ। ਅਤੇ ਲੋਕ ਇੱਥੋਂ ਆਪਣੇ ਘਰ ਵੇਚ ਕੇ ਜਾਂ ਕਿਰਾਏ 'ਤੇ ਚਾੜ੍ਹ ਕੇ ਜਾਂ ਹੋਟਲਾਂ ਹਾਟਲਾਂ ਵਾਲਿਆਂ ਨੂੰ ਦੇ ਕੇ ਅਤੇ ਆਪ ਸ਼ਹਿਰ ਦੇ ਜਿਹੜੇ ਬਾਹਰਲੇ ਇਲਾਕੇ ਹੈ ਜਾਂ Venice ਦੇ ਜਿਹੜੇ ਹੋਰ ਜ਼ਿਲ੍ਹੇ ਦੇ ਇਲਾਕੇ, ਉੱਥੇ ਇਹਨਾਂ ਨੇ ਜਾ ਕੇ ਜ਼ਿਆਦਾ ਲੈ ਲਈਆਂ। ਇੱਥੇ ਮਹਿੰਗਾ ਵਿਕ ਗਿਆ ਅਤੇ ਉੱਥੇ ਜਾ ਕੇ ਹੋਰ ਸਸਤੇ ਜਿਹੜੇ ਆ ਵੱਡੇ ਘਰ ਲੈ ਲਏ, ਤਾਂ ਆਪਣੇ ਘਰ ਬਣਾ ਲਏ ਆ। ਅਤੇ ਥਾਂ ਜਿੱਧਰ ਹਰ ਗਲੀ ਕੋਨੇ ਦੇ ਵਿੱਚ ਰੈਸਟੋਰੈਂਟ ਹੈ। ਮਹਿੰਗਾ ਬੜਾ ਕਿਉਂਕਿ ਇਹ ਇੱਕ ਟੂਰਿਸਟ ਏਰੀਆ, ਟੂਰਿਸਟ ਏਰੀਆ ਹੋਣ ਕਰਕੇ ਮਹਿੰਗਾ ਬੜਾ। ਜੇ ਤੁਸੀਂ ਖਾਣਾ ਪੀਣਾ ਹੈ ਤਾਂ ਦਸ ਯੂਰੋ ਤੋਂ ਪੰਦਰਾਂ ਯੂਰੋ ਤੋਂ ਘੱਟ ਤੋਂ ਖਾਣਾ ਖੂਣਾ ਕਿਤੇ ਮਿਲਦਾ ਨਹੀਂ ਹੈ। ਇੱਕ ਪਾਣੀ ਦੀ ਬੋਤਲ ਵੀ ਲੈਣੀ ਤਾਂ ਉਹ ਵੀ ਸਵਾ ਯੂਰੋ, ਡੇਢ ਯੂਰੋ ਉਹ ਮਿਲਦੀ ਹੈ। ਇਸ ਸ਼ਹਿਰ ਦੇ ਇਹ ਹੈਗੇ ਇੱਕ ਵੱਖਰਾ ਰਿਪਬਲਿਕ ਸੀ ਪਹਿਲਾਂ। ਅਠਾਰਾਂ ਸੌ ਛਿਆਹਠ ਦੇ ਵਿੱਚ ਇਹ ਜਿਹੜਾ ਸ਼ਹਿਰ ਹੈ ਨਾ, ਇਹਨੂੰ ਇਟਾਲੀਅਨ ਸਾਮਰਾਜ ਦੇ ਵਿੱਚ ਮਿਲਾਇਆ ਗਿਆ, ਲੇਕਿਨ ਉਸ ਤੋਂ ਪਹਿਲਾਂ ਇਹ ਇੱਕ ਵੱਖਰਾ ਦੇਸ਼ ਸੀ, ਰਿਪਬਲਿਕ ਆਫ Venice ਇਹਦਾ ਨਾਮ ਸੀ। ਇਹਦਾ ਇੱਕ ਵੱਖਰਾ ਝੰਡਾ ਸੀ, ਉਹ ਮੈਂ ਤੁਹਾਨੂੰ ਹੁਣੇ ਦਿਖਾਉਣਾ। ਇੱਥੇ ਦੇਖੋ ਤੁਸੀਂ, ਤੋ ਲਾਲ ਰੰਗ ਦਾ ਅਤੇ ਉਹਦੇ ਉੱਤੇ ਇਹ ਖੰਭਾਂ ਵਾਲਾ ਸ਼ੇਰ, ਉਹਦਾ ਇਹ ਝੰਡਾ, ਇਹਨਾਂ ਦੀ ਇਹ ਵੱਖਰੀ ਨਿਸ਼ਾਨੀ ਸੀ ਵੱਖਰੇ ਦੇਸ਼ ਦੀ। ਰਿਪਬਲਿਕ ਆਫ Venice ਇਹ ਸੀ ਪਹਿਲਾਂ ਅਠਾਰਾਂ ਸੌ ਛਿਆਹਠ ਤੋਂ ਪਹਿਲਾਂ। ਹੁਣ ਵੀ ਕੁਝ ਜਿਹੜੇ ਪੁਰਾਣੇ ਲੋਕ ਹੈਗੇ ਨੇ ਇੱਥੇ ਦੇ, ਉਹ ਆਪਣਾ ਵੱਖਰਾ ਦੇਸ਼ ਮੰਗਦੇ। ਅਤੇ ਇਹ ਇਹਦੀ ਇੱਕ ਹੋਰ ਚਰਚ ਹੈ, ਇਹ ਵੀ ਸਮੁੰਦਰ ਦੇ ਕੰਢੇ ਉੱਤੇ ਬਣੀ ਹੋਈ ਚਰਚ ਹੈ। ਅਤੇ ਇੱਥੇ ਵੀ ਅਸੀਂ ਜਦੋਂ ਅੰਦਰ ਜਾਣ ਲੱਗੇ ਤਾਂ ਇਹਨਾਂ ਨੇ ਵੀ ਟਿਕਟ ਲਾਈ, ਸਾਢੇ ਤਿੰਨ ਯੂਰੋ ਇਹਦੀ ਟਿਕਟ ਸੀਗੀ ਅਤੇ ਉਹ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਕਹਿੰਦੇ ਵੀ ਟਿਕਟ ਦਿਓ ਅਤੇ ਫਿਰ ਅੰਦਰ ਜਾਣ ਦੇਣਾ। ਵੀਡੀਓਗ੍ਰਾਫੀ ਵੀ ਕਰਨ ਦਾ ਇਹਦੇ ਵਿੱਚ ਇੱਥੇ ਚਰਚ ਦੇ ਅੰਦਰ ਹੁਕਮ ਨਹੀਂ ਹੈਗਾ ਅਤੇ ਸਾਨੂੰ ਆਹ ਦੇਖੋ ਮਨ੍ਹਾ ਕਰ ਰਹੀ ਹੈ, ਕਹਿੰਦੀ ਵੀ ਨਾ ਬਣਾਓ, ਲੇਕਿਨ ਇਹਦੇ ਕਹਿੰਦਿਆਂ ਕਹਿੰਦਿਆਂ ਫਿਰ ਵੀ ਮੈਂ ਤੁਹਾਡੇ ਵਾਸਤੇ ਕੁਝ ਜਿਹੜੇ ਨੇ ਸ਼ਾਟ ਲੈ ਲਏ। ਬਹੁਤ ਖੂਬਸੂਰਤ ਬਣੀ ਹੈ, ਬੜੀ ਪੁਰਾਣੀ, ਬੜੀ ਸੰਭਾਲ ਕੇ ਰੱਖੀ ਹੋਈ ਦੇਖੋ।
ਇਹ ਹੈ ਜੀ Venezia ਸ਼ਹਿਰ ਦਾ ਇਹ ਸਿਰਾ ਜਿਹਾ ਹੀ ਲਾ ਲਓ, ਇੱਥੋਂ ਸਮੁੰਦਰ ਵਾਲੇ ਪਾਸਿਓਂ ਹੀ ਸਾਰਾ ਸ਼ੁਰੂ ਹੁੰਦਾ। ਤੇ ਉਹ ਪੁਲਿਸ ਵਾਲੇ ਸਾਹਮਣੇ ਖੜ੍ਹੇ ਆ, ਉਹ ਨਿਗਾਹ ਰੱਖ ਰਹੇ ਨੇ, ਉਹ ਪੁਲਿਸ ਵਾਲੇ ਦੋ ਤਿੰਨ ਜਣੇ ਖੜ੍ਹੇ। ਇਹ ਕੁਛ ਰੈਸਟੋਰੈਂਟ ਨੇ, ਕੁਛ ਇੰਸਟੀਚਿਊਸ਼ਨ ਕਾਲਜ ਵਗੈਰਾ ਬਣੇ ਆ। ਆ ਪੁਲਿਸ ਵਾਲਿਆਂ ਦੀ ਆਪਣੇ ਤੇ ਉੱਧਰ ਗੱਡੀ ਹੁੰਦੀ ਆ ਜਾਂ ਹੋਰ ਇੱਥੇ ਜਾਂ ਬਾਕੀ ਵੀ ਸ਼ਹਿਰਾਂ ਸ਼ੁਹਰਾਂ 'ਚ ਗੱਡੀਆਂ ਹੁੰਦੀਆਂ ਪੁਲਿਸ ਵਾਲਿਆਂ ਦੀਆਂ, ਪੁਲਿਸ ਵਾਲਿਆਂ ਦੀ ਕਿਸ਼ਤੀ ਆ ਇੱਥੇ। ਅਤੇ ਲੋਕਾਂ ਦੀਆਂ ਵੀ ਇੱਥੇ ਗੱਡੀਆਂ ਘੱਟ ਅਤੇ ਕਿਸ਼ਤੀਆਂ ਹਰ ਘਰ ਦੇ ਬਾਹਰ। ਉਹ ਜੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਥੋੜ੍ਹਾ ਜਿਹਾ, ਅਤੇ ਪ੍ਰਾਈਵੇਟ ਉਹਨਾਂ ਦੀਆਂ ਕਿਸ਼ਤੀਆਂ ਸਾਰਿਆਂ ਦੇ ਘਰਾਂ ਦੇ ਬਾਹਰ ਖੜ੍ਹੀਆਂ ਹੋਈਆਂ। ਦੇਖੋ, ਕਿਉਂਕਿ ਗਲੀਆਂ ਹੈਗੀਆਂ ਨੇ ਤੰਗ ਭੀੜੀਆਂ ਥੋੜ੍ਹੀਆਂ ਗਲੀਆਂ ਨੇ, ਬਹੁਤਾ ਪਾਣੀ ਦੇ ਵਿੱਚ ਸ਼ਹਿਰ ਹੈ, ਤੇ ਗਲੀਆਂ ਦੇ ਥਾਂ 'ਤੇ ਸਾਰਾ ਪਾਣੀ ਫਿਰਦਾ। ਆਹ ਇਕੱਲੇ ਇਕੱਲੇ ਘਰ ਦੇ ਬਾਹਰ ਜਿਹੜੇ ਕੰਮਾਂ ਕਾਰਾਂ ਵਾਲੇ, ਰੈਸਟੋਰੈਂਟਾਂ ਵਾਲੇ, ਸਾਰਿਆਂ ਦੀਆਂ ਕਿਸ਼ਤੀਆਂ ਆਪਣੀਆਂ ਆਪਣੀਆਂ, ਕੋਈ ਸਾਜੋ ਸਮਾਨ ਲਿਆਉਣਾ ਲਿਜਾਣਾ। ਇੱਥੋਂ ਤੱਕ ਜਿਹੜੇ ਢੋਆ ਢੁਆਈ ਵਾਲੇ ਵੀ ਹੈ, ਜਿਹੜੇ ਸਮਾਨ ਲਿਆਉਂਦੇ ਲਿਜਾਂਦੇ ਵੀ ਹੈ, ਜਾਂ ਕੂੜਾ ਕਰਕਟ ਵੀ ਜਿਹੜੇ ਚੱਕਣ ਚੁੱਕਣ ਵਾਲੇ ਆ ਨਾ, ਉਹ ਸਾਰੇ ਇਹਨਾਂ ਕਿਸ਼ਤੀਆਂ ਦੇ ਰਾਹੀਂ ਸਾਰਾ ਕੰਮ ਕਰਦੇ ਆ। ਅਤੇ ਇਹ ਵੀ ਕੋਈ ਇੰਸਟੀਚਿਊਸ਼ਨ ਹੀ ਹੈ ਜਿਹਦੇ ਬਾਹਰ ਬਾਹਰ ਸਮੁੰਦਰ ਦੇ ਕੋਲੋਂ ਕੋਲੋਂ ਅਸੀਂ ਫਿਰਦੇ ਹਾਂ। ਅਤੇ ਬੜੇ ਸਾਰੇ ਇੱਥੇ ਕਿਸ਼ਤੀਆਂ ਆਪਣੀਆਂ ਆਪਣੀਆਂ ਬੋਟਾਂ ਜਿਹੜੀਆਂ ਲਈ ਫਿਰਦੇ ਆ, ਕੋਈ ਨਿੱਕੀਆਂ, ਕੋਈ ਵੱਡੀਆਂ, ਅਤੇ ਕੋਈ ਮਹਿੰਗੀਆਂ, ਕੋਈ ਸਸਤੀਆਂ। ਇਹ ਖੜ੍ਹੇ ਹੋਏ ਆ ਬਾਹਰ ਲਾਈਨਾਂ ਲਾ ਲਾ ਕੇ ਚੜ੍ਹਨ ਵਾਸਤੇ। ਇਹ ਬੜੀਆਂ ਸ਼ਾਨਦਾਰ, ਬੜੇ ਪੁਰਾਣੇ ਜਿਹੇ ਤਰੀਕੇ ਦੀਆਂ ਬੋਟਾਂ ਬਣੀਆਂ। ਅਤੇ ਇਸ ਪਾਰ ਤੋਂ ਜੇ ਉਸ ਪਾਰ ਜਾਣਾ ਤਾਂ ਦੋ ਯੂਰੋ ਲੈਂਦੇ ਆ, ਜਾਣਾ ਹੀ ਪੈਂਦਾ ਆ। ਅਸੀਂ ਵੀ ਉੱਧਰਲੇ ਪਾਸਿਓਂ ਆਏ ਹਾਂ, ਇਹਨਾਂ ਨੇ ਇੱਧਰਲੇ ਪਾਸੇ ਅਤੇ ਉੱਧਰਲੇ ਪਾਸੇ ਲੈ ਕੇ ਜਾਣਾ ਅਤੇ ਦੋ ਯੂਰੋ ਲੈ ਲੈਣੇ ਆ। ਜਿਹੜੇ ਥੋੜ੍ਹੇ ਜਿਹੇ ਵਧੀਆ, ਜਿੱਦਾਂ ਉਹ ਫਿਰਦੀ ਆ ਵਧੀਆ, ਤੇ ਇਹ ਜ਼ਿਆਦਾ ਲੈ ਲੈਂਦੇ ਆ। ਵੱਡੀਆਂ ਜਿਹੜੀਆਂ ਬੋਟਾਂ ਨੇ ਉਹ ਉਹ ਨੌਂ ਯੂਰੋ ਵੀ ਲੈਂਦੀਆਂ, ਕੋਈ ਤਿੰਨ ਯੂਰੋ, ਸਾਢੇ ਤਿੰਨ ਯੂਰੋ ਵੀ ਲੈਂਦੀਆਂ। ਪੱਚੀ ਯੂਰੋ ਦਿਓ ਤੇ ਸਾਰਾ ਦਿਨ ਬੱਸ 'ਤੇ ਜਾਂ ਟ੍ਰੇਨ 'ਤੇ ਜਾਂ ਇਹਨਾਂ ਕਿਸ਼ਤੀਆਂ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਘੁੰਮੋ। ਪੱਚੀ ਯੂਰੋ ਰੋਜ਼, ਪੱਚੀ ਯੂਰੋ ਇੱਕ ਦਿਨ ਦੀ ਤੁਸੀਂ ਪਾਸ ਬਣਾ ਲਓ ਤੇ ਸਾਰਾ ਦਿਨ ਸ਼ਹਿਰ ਦੇ ਵਿੱਚ ਇਹਨਾਂ ਕਿਸ਼ਤੀਆਂ ਦੇ ਜਿਹੜੇ ਆ, ਬੋਟਾਂ ਦੇ, ਉਹ ਨਜ਼ਾਰੇ ਲਈ ਜਾਓ। ਤੇ ਇਹ ਬੜਾ ਖੂਬਸੂਰਤ ਸ਼ਹਿਰ ਹੈ। ਟੂਰਿਸਟ ਬਹੁਤ ਜ਼ਿਆਦਾ, ਬਹੁਤ ਮੇਲਾ ਹੀ ਲੱਗਾ। ਅੱਜ ਕੱਲ੍ਹ ਤੇ ਗਰਮੀਆਂ ਦੇ ਦਿਨ ਹੈ, ਅੱਜ ਜੁਲਾਈ ਦੀ ਪੰਜ ਤਰੀਕ ਹੋ ਗਈ ਤੇ ਮੇਲਾ ਹੀ ਬਸ ਲੱਗੇ ਸਮਝ ਲਓ ਕਿ ਟੂਰਿਸਟਾਂ ਦੇ। ਦੇਖ ਲਓ, ਜਿਹੜੇ ਪਾਸੇ ਦੇਖੋਗੇ ਉਹ ਦੇਖੋ, ਇਹ ਇੱਥੇ ਦੀ ਵੱਡੀ ਮੁੱਖ ਚਰਚ ਆ, ਮੁੱਖ ਆਕਰਸ਼ਣ ਇੱਥੇ ਦਾ। ਜਿਹੜਾ ਵੀ ਟੂਰਿਸਟ ਆਉਂਦਾ ਇੱਥੇ ਜ਼ਰੂਰ ਆਉਂਦਾ ਆ। ਤੇ ਇਹ ਸਤਾਰਾਂ ਸੌ ਤਰਤਾਲੀ ਦੀ ਇਹ ਜਿਹੜੀ ਚਰਚ ਆ, ਇਹ ਬਣੀ ਹੋਈ ਆ ਤੇ ਬਹੁਤ ਪੁਰਾਣੀ ਚਰਚ ਆ। ਇਹਦੇ ਚਰਚ ਦੇ ਨਾਲ ਇੱਕ ਇੱਧਰ ਆਹ ਇੰਸਟੀਟਿਊਸ਼ਨ ਆ ਤੇ ਬਹੁਤ ਪੁਰਾਣੀ ਚਰਚ ਹੈ, ਬੜੀ ਖੂਬਸੂਰਤ ਇਟਾਲੀਅਨ ਗ੍ਰੇਨਾਈਟ ਪੱਥਰ ਦੀ ਬਣੀ ਹੈ। ਆ ਪੁਰਾਣੀ ਖੂਹੀ ਆ, ਖੂਹੀ ਤੇ ਲੱਗਦਾ ਬੰਦ ਕਰ ਦਿੱਤੀ, ਲੇਕਿਨ ਇਹਨਾਂ ਨੇ ਫਿਰ ਵੀ ਸੰਭਾਲ ਕੇ ਰੱਖੀ ਹੋਈ ਹੈ। ਉੱਤੋਂ ਪੱਕੀ ਬੰਦ ਕੀਤੀ ਲੋਹਾ ਲਾ ਕੇ। ਤੇ ਇੱਧਰਲੇ ਪਾਸੇ ਮੋਹਰੇ ਤੁਸੀਂ ਪੈੜ ਲੱਗੀ ਦੇਖ ਰਹੇ ਹੋਵੋਗੇ। ਇਹ ਪੈੜ ਲੱਗੀ ਹੈ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਤੇ ਬਿਲਕੁਲ ਉਹਦੀ ਹੂ ਬਹੂ ਵੀਟੋ ਕਾਪੀ ਉਹ ਬਣਾ ਕੇ ਬਾਹਰ ਲਾ ਦਿੱਤੀ ਹੈ ਤੇ ਉਹਨੂੰ ਢੱਕ ਦਿੱਤਾ ਤੇ ਅੰਦਰ ਜੋ ਵੀ ਉਹਦੀ ਮੁਰੰਮਤ ਵਗੈਰਾ ਜਿਹੜਾ ਆ ਉਹ ਕੰਮ ਚੱਲ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖੋਗੇ ਮੁਰੰਮਤ ਕੀਤੀ ਹੋਈ ਹੈ ਇੱਧਰ ਕਰਨ ਵਾਲੀ ਆ। ਸਾਰੇ ਟੂਰਿਸਟ ਫਿਰਦੇ ਆ ਇੱਥੇ, ਛੁੱਟੀਆਂ ਦੇ ਦਿਨ ਨੇ। ਤੇ ਜਿਹੜਾ europe ਆ ਉਹ ਜਾਂ ਤੇ ਸਪੇਨ ਨੂੰ ਜਾਂਦਾ ਜਾਂ italy ਦੇ ਇਸ ਸ਼ਹਿਰ ਵੱਲ ਨੂੰ, ਸਮੁੰਦਰ ਦੇ ਕੰਢੇ ਵੱਲ ਨੂੰ ਦੌੜਦਾ।
ਕਮੇਟੀ ਬਣਾਈ ਇਹਨੂੰ ਆਰਗੇਨਾਈਜ਼ ਕਰਨ ਲਈ, ਤਰੀਕੇ ਨਾਲ ਸਿਸਟਮ ਰੱਖਣਾ ਹੈ। ਤੁਸੀਂ ਕਮੇਟੀ ਦੇ ਚੱਕਰੋਂ ਆ ਕੇ ਜਿਹੜੇ ਕਰਦੇ ਆ।
ਆ ਵੱਡੀਆਂ ਫੇਰੀ ਆ, ਇਹਨਾਂ ਦੇ ਉੱਤੇ ਪੱਚੀ ਯੂਰੋ ਦੇ ਕੇ ਤੇ ਇਹ ਇੱਕ ਥਾਂ ਟਿਕਾਣੇ ਤੋਂ ਦੂਜੇ ਟਿਕਾਣੇ ਤੁਰੀਆਂ ਜਾਂਦੀਆਂ, ਉਤਰੀ ਜਾਓ, ਚੜ੍ਹੀ ਜਾਓ। ਆ ਇਹਨਾਂ ਦੇ ਪੋਰਟ ਵਾਲੇ ਪੁਆਇੰਟ ਬਣੇ ਹੋਏ ਆ। ਟੱਲ ਖੜਕ ਗਿਆ, ਗਿਰਜੇ ਘਰ ਦਾ ਟੱਲ ਖੜਕ ਗਿਆ। ਕਿੰਨੇ ਵੱਜ ਗਏ ਜੀ? ਆ ਕਿੰਨੇ ਵਜੇ ਦਾ ਟੱਲ ਖੜਕਿਆ?
ਇਹ ਬਾਬਾ ਟਾਈਮ ਦੇਖਿਓ, ਤਿੰਨ ਵਜੇ ਦਾ ਟੱਲ ਆ ਜੀ।
ਅੱਛਾ, ਉਹ ਪਤਾ ਨਹੀਂ ਲੱਗਾ ਤਿੰਨ ਕਿਹੜੇ ਵੇਲੇ ਵੱਜ ਗਏ ਹੈਂ?
ਕਿਹੜੀ ਗੱਲ?
ਆਹੋ।
ਬਹੁਤ ਭੀੜੀਆਂ ਭੀੜੀਆਂ ਗਲੀਆਂ।
ਇੱਥੇ
ਵੈਸੇ ਤੇ ਅੰਮ੍ਰਿਤਸਰ ਸ਼ਹਿਰ ਤੇ ਸਾਡੇ ਕਰਤਾਰਪੁਰ ਦੀਆਂ ਗਲੀਆਂ ਵੀ ਬਹੁਤ ਭੀੜੀਆਂ, ਥੱਲੇ ਧੁੱਪ ਨਹੀਂ ਪੈਂਦੀ ਤੇ ਲੇਕਿਨ ਆਹ Venezia ਸ਼ਹਿਰ ਦੀਆਂ ਗਲੀਆਂ ਵੀ ਬਹੁਤ ਭੀੜੀਆਂ ਭੀੜੀਆਂ। ਹਾਂ, ਪਰ ਥੋੜ੍ਹੇ ਜਿਹਾ ਤੁਰ ਕੇ ਤੇ ਕਿਤੇ ਨਾ ਕਿਤੇ ਇੱਦਾਂ ਚੌਂਕ ਆ ਜਾਂਦੇ ਆ। ਚੌਂਕਾਂ ਦੇ ਵਿੱਚ ਰੈਸਟੋਰੈਂਟ ਬਣੇ ਆ, ਦੁਕਾਨਾਂ ਲੱਗੀਆਂ, ਮੇਲੇ ਲੱਗੇ ਆ। ਗਰਮੀਆਂ ਦਾ ਟਾਈਮ ਆ, ਖਾਈ ਜਾਂਦੇ, ਪੀ ਜਾਂਦੇ, ਬੈਠੇ ਆਨੰਦ ਲੈ ਰਹੇ। ਲਿਓਨਾਰਦੋ ਡਾਵਿੰਚੀ ਆ, ਲਿਓਨਾਰਦੋ ਡਾਵਿੰਚੀ ਬੜਾ ਇਨਵੈਂਸ਼ਨ ਕਰਨ ਵਾਲਾ ਤੇ ਉਹਦੇ ਨਾਂ ਦਾ ਮਿਊਜ਼ੀਅਮ ਬਣਿਆ ਇਹ, ਲਿਓਨਾਰਦੋ ਡਾਵਿੰਚੀ।